ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਜੁੜੇ ਹੋ ਪੰਜਾਬ ਹਰਿਆਣਾ NEWS ਨਾਲ। ਅੱਜ ਗੱਲਬਾਤ ਕਰਾਂਗੇ ਆਪਾਂ ਲੋਕਾਂ ਦੇ ਵਿਸ਼ਵਾਸ ਦੀ। ਇੱਕ ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪਹਿਲਾਂ ਸਾਰੇ ਜਣੇ ਜੁੜ ਜਾਓ, ਫਿਰ ਆਪਾਂ ਗੱਲ ਸਾਂਝੀ ਕਰਦੇ ਹਾਂ, ਸਾਰੀ ਵਿਚਾਰ ਵਟਾਂਦਰਾ ਕਰਦੇ ਹਾਂ ਲੋਕਾਂ ਦੇ ਵਿਸ਼ਵਾਸ ਦਾ, ਲੋਕਾਂ ਦੀ ਮਾਨਸਿਕਤਾ ਦਾ ਤੇ ਅੱਜ ਕੱਲ੍ਹ ਜੋ ਲੋਕਾਂ ਵਿੱਚ ਵਹਿਮ ਭਰਮ ਜਾਂ ਇੱਕ ਅੰਧ ਵਿਸ਼ਵਾਸ ਦੀ ਜੋ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਭੇਡ ਚਾਲ ਬਣੀ ਹੋਈ ਹੈ, ਉਹਦੇ ਪ੍ਰਤੀ ਅੱਜ ਆਪਾਂ ਗੱਲ ਕਰਾਂਗੇ। ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਵੀ ਆਪਾਂ ਕਿਸੇ ਵਿਸ਼ੇਸ਼ ਧਰਮ ਜਾਂ ਕਿਸੇ ਧਾਰਮਿਕ ਸਥਾਨ ਬਾਰੇ ਕੋਈ ਗੱਲ ਨਹੀਂ ਕਰਾਂਗੇ। ਆਪਾਂ ਇੱਕ ਸਿਰਫ ਜੋ ਅੱਜ ਖਬਰ ਵਾਇਰਲ ਹੋ ਰਹੀ ਹੈ, ਉਸ ਖਬਰ 'ਤੇ ਚਰਚਾ ਕਰਾਂਗੇ ਕਿ ਕਿਵੇਂ ਲੋਕਾਂ ਦਾ ਕਿੰਨਾ ਵਿਸ਼ਵਾਸ ਹੁੰਦਾ ਤੇ ਕਿਸ 'ਤੇ ਵਿਸ਼ਵਾਸ ਬਣਿਆ ਤੇ ਆਖਰਕਾਰ ਉੱਥੇ ਕੀ ਹੋਇਆ ਤੇ ਕੌਣ ਨੇ ਜਿਨ੍ਹਾਂ ਦੇ ਸਤਸੰਗ ਪੰਡਾਲ ਵਿੱਚ ਇੱਕ ਸੌ ਸੋਲਾਂ ਤੋਂ ਵੱਧ ਲੋਕਾਂ ਦੀ ਜਿਹੜੀ ਹੁਣ ਤੱਕ ਦੀ ਇਹ ਨਿਊਜ਼ ਕੱਲ੍ਹ ਦੀ ਹੈ, ਪਰ ਹੁਣ ਤੱਕ ਇੱਕ ਸੌ ਸੋਲਾਂ ਲੋਕਾਂ ਦੀ ਖਬਰ ਆ ਚੁੱਕੀ ਹੈ ਮਰਨ ਦੀ। ਯੂਪੀ ਦੇ ਵਿੱਚ ਇੱਕ ਹਾਥਰਸ ਨਾਮ ਦੀ ਜਗ੍ਹਾ ਹੈ, ਜਿੱਥੇ ਇੱਕ ਬਾਬਾ ਸਤਸੰਗ ਕਰਦਾ ਹੈ, ਜਿਹਨੂੰ ਭੋਲੇ ਬਾਬਾ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਤਾਂ ਕੱਲ੍ਹ ਉਹਨਾਂ ਦੇ ਇੱਕ ਬਹੁਤ ਵੱਡੀ ਉੱਥੇ ਸਤਸੰਗ ਸੀਗੀ, ਜਿਹਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਵੱਧ ਸੰਗਤ ਉੱਥੇ ਸਤਸੰਗ ਸੁਣਨ ਵਾਸਤੇ ਪਹੁੰਚੀ ਹੋਈ ਸੀ। ਇਸ ਸਤਸੰਗ ਦਾ ਕਿਸੇ ਨੂੰ ਕੋਈ, ਚਲੋ ਆਪਦੇ ਆਪਦੀ ਸ਼ਰਧਾ ਹੈ, ਆਪਦਾ ਆਪਦਾ ਵਿਸ਼ਵਾਸ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਪਰ ਉੱਥੇ ਹੋਇਆ ਕੀ, ਹੁਣ ਤੱਕ ਦੀਆਂ ਖਬਰਾਂ ਤੋਂ ਤੇ ਸੂਤਰਾਂ ਤੋਂ ਜਿਹੜੀ ਵੀ ਜਾਣਕਾਰੀ ਸਾਹਮਣੇ ਆਈ ਆ, ਉਹਦੇ ਅਨੁਸਾਰ ਇਹ ਹੋਇਆ ਕਿ ਜਦੋਂ ਸਤਸੰਗ ਖਤਮ ਕਰਕੇ ਜਿਹੜੇ ਵੀ ਉਹਨਾਂ ਦੇ ਬਾਬਾ ਸੀਗੇ, ਬਾਬਾ ਭੋਲਾ, ਤਾਂ ਉਹ ਉੱਥੋਂ ਜਾ ਰਹੇ ਸੀ ਆਪਦੀ ਕਾਰ ਦੇ ਵਿੱਚ ਤੇ ਪਿੱਛੇ ਉਹਨਾਂ ਦੇ ਬਹੁਤ ਲੰਮੀ ਇੱਕ ਲੋਕਾਂ ਦੀ, ਜਿਹੜੇ ਉਹਨਾਂ ਦੇ ਸ਼ਰਧਾਲੂ ਸੀ, ਉਹਨਾਂ ਦੇ ਸ਼ਰਧਾਲੂਆਂ ਦੀ ਇੱਕ ਲਾਈਨ ਲੱਗੀ ਹੋਈ ਸੀ।
ਉਹ ਲਾਈਨ ਇਸ ਕਰਕੇ ਲੱਗੀ ਸੀ ਕਿ ਜਦੋਂ ਬਾਬਾ ਜੀ ਉੱਥੋਂ ਜਾਂਦੇ ਨੇ ਤਾਂ ਉਹ ਉਹਨਾਂ ਦੀ ਜਿਹੜੀ ਚਰਨ ਛੋਹ ਧਰਤੀ ਹੁੰਦੀ ਆ, ਉਹ ਚਰਨ ਛੋਹ ਧਰਤੀ ਜੋ ਉੱਥੇ ਮਿੱਟੀ ਸੀ, ਉਹ ਮਿੱਟੀ ਨੂੰ ਚੱਕ ਕੇ ਸ਼ਰਧਾਲੂ ਮੱਥੇ ਨਾਲ ਲਾਉਂਦੇ ਨੇ ਤੇ ਆਪਦੇ ਘਰਾਂ ਦੇ ਵਿੱਚ ਲੈ ਕੇ ਜਾਂਦੇ ਨੇ ਉਸ ਮਿੱਟੀ ਨੂੰ। ਉਸ ਮਿੱਟੀ ਨੂੰ ਚੱਕਣ ਦੇ ਲਈ ਜਦੋਂ ਬਾਬਾ ਉੱਥੋਂ ਚੱਲ ਕੇ ਆਪਦੀ ਕਾਰ ਤੱਕ ਗਿਆ ਤੇ ਜਿੱਥੇ ਜਿੱਥੇ ਵੀ ਉਹਨਾਂ ਦੇ ਪੈਰ ਪਏ ਤਾਂ ਉਸ ਮਿੱਟੀ ਨੂੰ ਉਹ ਬਹੁਤ ਵੱਡਾ ਦਰਜਾ ਦਿੰਦੇ ਨੇ ਤੇ ਉਸ ਮਿੱਟੀ ਨੂੰ ਚੱਕ ਕੇ ਉਹ ਮੱਥੇ ਨਾਲ ਲਾਉਂਦੇ ਨੇ, ਚੁੰਮਦੇ ਨੇ ਤੇ ਉਸ ਮਿੱਟੀ ਨੂੰ ਇੱਕ ਪ੍ਰਸ਼ਾਦ ਦੀ ਤਰ੍ਹਾਂ ਕਹਿ ਲਓ ਜਾਂ ਇੱਕ ਵਰਦਾਨ ਦੀ ਤਰ੍ਹਾਂ ਸਮਝ ਕੇ ਉਸ ਮਿੱਟੀ ਨੂੰ ਆਪਦੇ ਘਰ ਲੈ ਕੇ ਜਾਂਦੇ ਨੇ ਤੇ ਆਪਦੇ ਘਰ ਦੇ ਵਿੱਚ ਉਸਨੂੰ ਸੰਭਾਲ ਕੇ ਰੱਖਦੇ ਨੇ। ਤੇ ਜਦੋਂ ਇਹ ਸਾਰਾ ਕੁਝ ਹੋਇਆ, ਜਦੋਂ ਉੱਥੇ ਮਿੱਟੀ ਚੱਕਣ ਦੀ ਗੱਲ ਆਈ ਤਾਂ ਲੋਕਾਂ ਦੇ ਵਿੱਚ ਇੱਕੋ ਦਮ ਹੜਕੰਪ ਮੱਚ ਗਿਆ ਤੇ ਜਿਹੜੇ ਲੋਕ ਸੀ ਉਹ ਧੱਕਾ ਮੁੱਕੀ ਕਰਨ ਲੱਗ ਪਏ ਇੱਕ ਦੂਸਰੇ ਨਾਲ ਤੇ ਇਕੱਠ ਜ਼ਿਆਦਾ ਹੋਣ ਕਾਰਨ ਬਹੁਤ ਸਾਰੇ ਲੋਕ ਉੱਥੇ ਥੱਲੇ ਜੋ ਡਿੱਗ ਪਏ ਤੇ ਉਹਨਾਂ ਦੇ ਉੱਪਰ ਦੀ ਲੋਕ ਟੱਪੀ ਗਏ। ਤਾਂ ਇੰਨੀ ਜ਼ਿਆਦਾ ਜਿਹੜੀ ਇਕੱਠ ਸੀਗਾ ਜਿਹੜਾ, ਉਹ ਇਕੱਠ ਦੇ ਵਿੱਚ ਜਦੋਂ ਲੋਕ ਇੱਕ ਦੂਜੇ ਦੇ ਉੱਪਰ ਡਿੱਗਣੇ ਸ਼ੁਰੂ ਹੋਏ ਤਾਂ ਉਹਦੇ ਕਰਕੇ ਲਗਭਗ ਲਗਭਗ ਕੱਲ੍ਹ ਤੱਕ ਸੌ ਤੇ ਹੁਣ ਤੱਕ ਦੀ ਜਿਹੜੀ ਖਬਰ ਆ ਰਹੀ ਹੈ ਇੱਕ ਸੌ ਸੋਲਾਂ ਲੋਕਾਂ ਦੀ ਮੌਤ ਹੋ ਗਈ। ਤਾਂ ਗੱਲ ਇੱਥੇ ਇਹ ਕਰਨ ਵਾਲੀ ਹੈ ਵੀ ਜੇ ਉੱਥੇ ਲੋਕ ਸ਼ਰਧਾ ਭਾਵਨਾ ਨਾਲ ਹੀ ਗਏ ਨੇ ਤਾਂ ਜੇ ਉੱਥੇ ਆਪਦੇ ਕਿਸੇ ਮੰਨ ਲਓ ਕੋਈ ਚੰਗੇ ਸਥਾਨ 'ਤੇ ਜਾਂਦਾ ਤਾਂ ਆਪਦੇ ਕੀਤੇ ਹੋਏ ਕੋਈ ਪਾਪ ਗੁਨਾਹ ਬਖਸ਼ਾਉਣ ਵਾਸਤੇ ਜਾਂਦੇ ਨੇ ਜਾਂ ਕੋਈ ਚੰਗਾ ਸਿੱਖਣ ਵਾਸਤੇ ਜਾਂਦੇ ਨੇ। ਪਰ ਜਿਹੜਾ ਇਹ ਕਹਿਰ ਉੱਥੇ ਢਾਹ ਤਾ ਲੋਕਾਂ ਨੇ ਜਾਂ ਸ਼ਰਧਾਲੂ ਕਹਿ ਲਓ, ਜਾਂ ਮੈਂ ਇਹਨਾਂ ਨੂੰ ਸ਼ਰਧਾਲੂ ਨਹੀਂ ਕਹੂੰਗਾ, ਵੀ ਸ਼ਰਧਾਲੂ ਹੁੰਦੇ ਤਾਂ ਉਹ ਇੱਕ ਦੂਜੇ ਦੀ ਕਦਰ ਕਰਦੇ, ਇੱਕ ਦੂਜੇ ਨੂੰ ਪੈਰਾਂ ਥੱਲੇ ਨਾ ਰੌਂਦਦੇ। ਉੱਥੇ ਵਿੱਚ ਨਿੱਕੇ ਨਿੱਕੇ ਬੱਚੇ ਵੀ ਸੀ, ਕੁਛ ਔਰਤਾਂ ਸੀ, ਕੁਛ ਬਜ਼ੁਰਗ ਸੀ, ਤਾਂ ਉਹ ਉਹਨਾਂ ਨੇ ਇੱਕ ਦੂਜੇ ਨੂੰ ਲਤੜਨਾ ਸ਼ੁਰੂ ਕਰ ਦਿੱਤਾ। ਤਾਂ ਕੋਈ ਵੀ ਧਾਰਮਿਕ ਸਥਾਨ 'ਤੇ ਮੰਨ ਲਓ ਇਹ ਨਹੀਂ ਹੁੰਦਾ ਵੀ ਸ਼ਰਧਾਲੂਆਂ ਦੇ ਉੱਪਰ ਦੀ ਸ਼ਰਧਾਲੂ ਟੱਪੀ ਜਾਣ ਤੇ ਥੱਲੇ ਬੈਠਾ ਕੋਈ, ਇਹ ਕਿਸ ਤਰ੍ਹਾਂ ਦਾ ਮੰਨ ਲਓ ਇੱਕ ਧਾਰਮਿਕ ਸਥਾਨ ਹੋਇਆ ਜਿੱਥੇ ਇੱਕ ਬੰਦੇ ਦੀ, ਇੱਕ ਸ਼ਰਧਾਲੂ ਦੀ ਕਦਰ ਹੀ ਨਹੀਂ ਕੀਤੀ ਗਈ, ਇੰਨੇ ਲੋਕ ਮਰ ਗਏ। ਤਾਂ ਉਹਨਾਂ ਘਰਾਂ ਦੇ ਵਾਲੀ ਵਾਰਸ ਕੌਣ ਨੇ, ਹੁਣ ਉਹਨਾਂ ਘਰਾਂ ਦੀ ਜ਼ਿੰਮੇਵਾਰੀ ਕੌਣ ਚੁੱਕੇਗਾ ਜਿਨ੍ਹਾਂ ਦੇ ਇੱਕ ਸੌ ਸੋਲਾਂ ਜੀ ਅਲੱਗ-ਅਲੱਗ ਘਰਾਂ ਦੇ ਵਿੱਚੋਂ ਚਲੇ ਗਏ। ਇੱਕ ਕਹਿਣ ਦਾ ਭਾਵ ਇਹ ਹੈ ਕਿ ਉਹ ਮਿੱਟੀ ਚੱਕਣ ਵਾਸਤੇ ਇਕੱਠ ਕਰਿਆ ਉਹਨਾਂ ਨੇ। ਜਿਹੜਾ ਉੱਥੇ ਇਕੱਠ ਸੀ, ਉਹ ਜਿਹੜੀ ਲੰਬੀ ਲਾਈਨ ਲੱਗੀ ਸੀ, ਉਹ ਸਿਰਫ ਮਿੱਟੀ ਚੱਕਣ ਵਾਸਤੇ ਲਾਈਨ ਲੱਗੀ ਹੋਈ ਸੀ। ਤਾਂ ਇਹਦਾ ਕੋਈ, ਹਾਂ, ਇੱਕ ਇਹਦੇ ਵਿੱਚ ਵੱਡੀ ਗੱਲ ਹੋਰ ਹੈ, ਹੁਣ ਤੱਕ ਜਿਹੜੀਆਂ ਖਬਰਾਂ ਦੇਖਣ ਚ ਆਈਆਂ ਨੇ ਉਹਨਾਂ ਖਬਰਾਂ ਦੇ ਵਿੱਚ ਇਹ ਹੈ ਵੀ ਕੋਈ ਵੀ ਉੱਥੇ ਵੱਡਾ ਪੁਲਿਸ ਅਧਿਕਾਰੀ ਸ਼ਾਮਲ ਨਹੀਂ ਸੀਗਾ, ਕਿਸੇ ਦੀ ਉੱਥੇ ਕੋਈ ਡਿਊਟੀ ਨਹੀਂ ਸੀ ਤੇ ਨਾ ਹੀ ਕਿਸੇ ਨੂੰ ਕੋਈ ਸੂਚਨਾ ਦਿੱਤੀ ਗਈ ਸੀ ਕਿ ਇੰਨਾ ਇਕੱਠ ਕਰਨਾ। ਇਸ ਚੀਜ਼ ਦਾ ਜ਼ਿੰਮੇਵਾਰ ਵੀ ਕਿਤੇ ਨਾ ਕਿਤੇ ਸਤਸੰਗ ਦੇ ਜਿਹੜੇ ਪ੍ਰਮੁੱਖ ਜਿਹੜੇ ਉੱਥੋਂ ਦੇ ਚਾਲਕ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਪ੍ਰਸ਼ਾਸਨ ਨੂੰ ਦੱਸਣ ਦੀ ਕਿ ਸਾਡੀ ਸਤਸੰਗ ਹੈ, ਇੱਥੇ ਇੰਨਾ ਇਕੱਠ ਹੋਏਗਾ ਤੇ ਇੰਨੇ ਲੋਕ ਜਿਹੜੇ ਸ਼ਰਧਾਲੂ ਉੱਥੇ ਆਉਣਗੇ। ਇੰਨਾ ਵੱਡਾ ਪੰਜਾਹ ਹਜ਼ਾਰ ਬੰਦੇ ਦਾ ਇਕੱਠ ਤੇ ਉੱਥੇ ਸੁਰੱਖਿਆ ਜਾਂ ਇਹ ਇਵੇਂ ਦਾ ਕੋਈ ਹੁਣ ਤੱਕ ਦੀਆਂ ਖਬਰਾਂ ਦੇ ਵਿੱਚ ਪਤਾ ਲੱਗਿਆ ਕਿ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀ।
ਜਦੋਂ ਸੁਰੱਖਿਆ ਦਾ ਪ੍ਰਬੰਧ ਨਹੀਂ ਸੀ, ਪੰਜਾਹ ਹਜ਼ਾਰ ਬੰਦੇ ਦਾ ਇਕੱਠ ਇੱਕ ਬਹੁਤ ਵੱਡਾ ਇਕੱਠ ਹੋ ਜਾਂਦਾ ਹੈ। ਤਾਂ ਅਗਰ ਜੇ ਉੱਥੇ ਕੋਈ ਸੁਰੱਖਿਆ ਹੁੰਦੀ ਜਾਂ ਕੁਛ ਮੁਲਾਜ਼ਮ ਉੱਥੇ ਲੱਗੇ ਹੁੰਦੇ ਤਾਂ ਪੰਜਾਹ ਹਜ਼ਾਰ ਇਕੱਠ ਨੂੰ ਕੰਟਰੋਲ ਕਰਨ ਦੇ ਵਿੱਚ ਜਾਂ ਆਹ ਜੋ ਕੁਛ ਹੋਇਆ ਇਸ ਨੂੰ ਰੋਕਣ ਦੇ ਵਿੱਚ ਪੁਲਿਸ ਉਹਨਾਂ ਦੀ ਸਹਾਇਤਾ ਕਰਦੀ, ਪਰ ਕਿਸੇ ਨੂੰ ਨਹੀਂ ਦੱਸਿਆ ਗਿਆ ਵੀ ਇੱਥੇ ਇੰਨਾ ਇਕੱਠ ਹੋ ਰਿਹਾ, ਨਾ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਸੀ। ਹਾਂ, ਜਦੋਂ ਲੋਕਾਂ ਇਹ ਸਾਰਾ ਕੁਝ ਹੋ ਗਿਆ, ਜਦੋਂ ਲੋਕਾਂ ਦੀ ਉੱਥੇ ਮੌਤ ਹੋਈ ਤਾਂ ਉਸ ਤੋਂ ਬਾਅਦ ਦੋ ਜਾਂ ਤਿੰਨ ਮੰਤਰੀ ਜ਼ਰੂਰ। ਤਾਂ ਐਡਾ ਵੱਡਾ ਇੱਕ ਹੱਤਿਆਕਾਂਡ ਹੋਇਆ, ਇੱਕ ਸੌ ਸੋਲਾਂ ਲੋਕ ਹੁਣ ਤੱਕ ਉੱਥੇ ਮਾਰੇ ਗਏ ਨੇ। ਤੇ ਕਿਤੇ ਨਾ ਕਿਤੇ ਜਿਹੜੇ ਡੇਰੇ ਦੇ ਪ੍ਰਮੁੱਖ ਸੀਗੇ, ਜਿਹੜੇ ਉੱਥੋਂ ਦੇ ਮੈਨੇਜਮੈਂਟ ਦੇਖ ਰਹੇ ਸੀ, ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉੱਥੇ ਪ੍ਰਸ਼ਾਸਨ ਨੂੰ ਦੱਸਦੇ, ਉੱਥੇ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਜਾਂਦੇ, ਸੁਰੱਖਿਆ ਮੁਹੱਈਆ ਕਰਾਈ ਜਾਂਦੀ, ਕੋਈ ਨਾ ਕੋਈ ਸਿਸਟਮ ਬਣਾਇਆ ਜਾਂਦਾ ਤਾਂ ਜੋ ਇੰਨੇ ਲੋਕਾਂ ਦੀ ਉੱਥੇ ਮੌਤ ਨਾ ਹੋ ਸਕਦੀ। ਇਕੱਠ ਤਾਂ ਆਪਾਂ ਹੋਰ ਵੀ ਬੜੇ ਧਾਰਮਿਕ ਸਥਾਨਾਂ 'ਤੇ ਦੇਖਦੇ ਹਾਂ, ਜਿਵੇਂ ਕਹਿ ਲਓ ਦਰਬਾਰ ਸਾਹਿਬ, ਇੰਨੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ, ਕੇਦਾਰਨਾਥ ਵਾਲੀ ਸਾਈਡ ਬੜਾ ਜ਼ਿਆਦਾ ਇਕੱਠ ਹੁੰਦਾ ਹੈ। ਤਾਂ ਇਕੱਠ ਤਾਂ ਹਰ ਜਗ੍ਹਾ ਸ਼ਰਧਾਲੂਆਂ ਦਾ ਹੁੰਦਾ, ਪਰ ਉੱਥੇ ਕੋਈ ਸਿਸਟਮ ਹੁੰਦਾ, ਕੁਛ ਉੱਥੇ ਸੁਰੱਖਿਆ ਹੁੰਦੀ ਹੈ, ਕੁਛ ਪੁਲਿਸ ਕਰਮੀ ਲੱਗੇ ਹੁੰਦੇ ਨੇ ਜਿਹੜੇ ਉੱਥੇ ਸਾਰੇ ਸਿਸਟਮ ਨੂੰ ਮੇਨਟੇਨ ਕਰਦੇ ਨੇ। ਪਰ ਇੱਥੇ ਇੰਨੀ ਵੱਡੀ ਗਲਤੀ ਸਾਹਮਣੇ ਆ ਰਹੀ ਹੈ ਕਿ ਕੋਈ ਵੀ ਸੁਰੱਖਿਆ ਦਾ ਪ੍ਰਬੰਧ ਨਹੀਂ ਸੀ, ਤਾਂ ਇੱਕ ਸੌ ਸੋਲਾਂ ਲੋਕਾਂ ਦੀ ਉੱਥੇ ਮੌਤ ਹੁਣ ਤੱਕ ਜਿਹੜੀ ਹੋ ਚੁੱਕੀ ਹੈ। ਤਾਂ ਕਿਸੇ ਦੇ ਬੱਚੇ ਵਿੱਚ ਸੀਗੇ, ਕਿਸੇ ਦੀਆਂ ਬਜ਼ੁਰਗ ਮਾਤਾਵਾਂ, ਭੈਣਾਂ, ਲੋਕ ਉੱਥੇ ਜਿਹੜੇ ਪੰਜਾਹ ਹਜ਼ਾਰ ਬੰਦੇ ਦਾ ਇਕੱਠ ਸੀ, ਤਾਂ ਉਸ ਇਕੱਠ ਦੇ ਵਿੱਚ ਇੱਕ ਸੌ ਸੋਲਾਂ ਲੋਕਾਂ ਦੀ ਹੁਣ ਤੱਕ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਦੋਂ ਬਾਬਾ ਆਪਣੀ ਸਤਸੰਗ ਖਤਮ ਕਰਕੇ ਆਪਦੀ ਕਾਰ ਵੱਲ ਜਾ ਰਿਹਾ ਸੀ ਤਾਂ ਜਿੱਥੇ ਜਿੱਥੇ ਉਹਨਾਂ ਨੇ ਪੈਰ ਧਰੇ ਉਸ ਮਿੱਟੀ ਨੂੰ ਚੱਕਣ ਵਾਸਤੇ ਇੱਕ ਬਹੁਤ ਵੱਡੀ ਲਾਈਨ ਲੱਗੀ ਹੋਈ ਸੀ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਮਿੱਟੀ ਨੂੰ ਚੱਕਣ ਵਾਸਤੇ ਹੀ ਉਹ ਲਾਈਨ ਲੱਗੀ ਸੀ। ਉੱਥੇ ਸ਼ਰਧਾਲੂ ਨੇ ਜਿਹੜੇ ਉਹ ਮਿੱਟੀ ਨੂੰ ਉੱਥੋਂ ਚੱਕਦੇ ਨੇ, ਚੱਕ ਕੇ ਆਪਦੇ ਨਾਲ ਆਪਣੇ ਘਰ ਲੈ ਜਾ ਕੇ ਉਸ ਨੂੰ ਰੱਖਦੇ ਨੇ। ਇਸ ਚੀਜ਼ ਦਾ ਉਹਨਾਂ ਦਾ ਆਪਣਾ ਵਿਸ਼ਵਾਸ ਹੈ ਕੋਈ ਕਿ ਉਹ ਮਿੱਟੀ ਘਰ ਦੇ ਵਿੱਚ ਲਿਆਂਦੀ, ਘਰ ਦੇ ਵਿੱਚ ਬਰਕਤਾਂ ਜਾਂ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੀ ਹੈ। ਉਸ ਮਿੱਟੀ ਨੂੰ ਚੱਕਣ ਵਾਸਤੇ ਹੀ ਵੱਡੀ ਇੱਕ ਲੰਬੀ ਲਾਈਨ ਲੱਗੀ ਹੋਈ ਸੀ। ਜਦੋਂ ਉੱਥੋਂ ਬਾਬਾ ਚਲਾ ਗਿਆ ਤੇ ਜਦੋਂ ਲੋਕਾਂ ਨੇ ਉੱਥੋਂ ਮਿੱਟੀ ਚੱਕਣ ਦੀ ਕੋਸ਼ਿਸ਼ ਕਰੀ ਤਾਂ ਇੱਕ ਦੂਜੇ ਦੇ ਉੱਪਰ ਡਿੱਗਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਇੱਕ ਦੂਜੇ ਦੇ ਉੱਪਰ ਡਿੱਗਣ ਕਰਕੇ ਜੋ ਲੋਕ ਥੱਲੇ ਲਤੜੇ ਗਏ, ਜੋ ਲੋਕ ਨੀਚੇ ਉਹਨਾਂ ਦੇ ਡਿੱਗ ਪਏ, ਉਹ ਲੋਕਾਂ ਨੂੰ ਉੱਪਰ ਦੀ ਲੋਕ ਲਤੜ ਲਤੜ ਕੇ ਅੱਗੇ ਨਿਕਲਦੇ ਰਹੇ, ਮਿੱਟੀ ਨੂੰ ਚੱਕਦੇ ਰਹੇ। ਤਾਂ ਜਦੋਂ ਏਡੇ ਵੱਡੇ ਇਕੱਠ ਦੇ ਵਿੱਚ ਇੱਕ ਵਾਰੀ ਕੋਈ ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਤਾਂ ਉਸਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੁੰਦਾ। ਤਾਂ ਉੱਥੇ ਦਾ ਇੱਕ ਸੁਰੱਖਿਆ ਕਰਮੀ ਵੀ ਕੋਈ ਮੌਕੇ 'ਤੇ ਮੌਜੂਦ ਨਹੀਂ ਸੀ। ਤਾਂ ਲੋਕਾਂ ਦਾ ਆਪਦਾ ਹੀ ਇਕੱਠ ਸੀਗਾ, ਉਸ ਇਕੱਠ ਦੇ ਵਿੱਚ ਇੱਕ ਸੌ ਸੋਲਾਂ ਲੋਕਾਂ ਦੀ ਹੁਣ ਤੱਕ ਜਿਹੜੀ ਜਾਨ ਚਲੀ ਗਈ ਹੈ।
ਤੁਸੀਂ ਵੀ ਦੱਸੋ ਵੀ ਇਸ ਤਰ੍ਹਾਂ ਦੇ ਇਕੱਠ ਦੇ ਵਿੱਚ ਅਗਰ ਕੋਈ ਇਕੱਠ ਕਰ ਰਿਹਾ ਤਾਂ ਉੱਥੇ ਇਸ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤੇ ਉਸ ਦੀ ਪੂਰੀ ਪੂਰੀ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਹੁਣ ਤੱਕ ਜੋ ਵੀ ਉੱਥੇ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ? ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਇਸ ਨੂੰ ਤੁਸੀਂ ਵਿਸ਼ਵਾਸ ਮੰਨੋਗੇ ਜਾਂ ਅੰਧ ਵਿਸ਼ਵਾਸ ਮੰਨੋਗੇ? ਤੁਸੀਂ ਇਸ ਚੀਜ਼ ਨੂੰ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪਦਾ ਵਿਚਾਰ ਸਾਨੂੰ ਜ਼ਰੂਰ ਦੱਸਿਆ ਜੇ। ਕਮੈਂਟ ਰਾਹੀਂ ਤੁਸੀਂ ਆਪਣਾ ਸਾਨੂੰ ਵਿਚਾਰ ਜ਼ਰੂਰ ਦੱਸੋ ਕਿ ਜੋ ਵੀ ਉੱਥੇ ਹੁਣ ਤੱਕ ਹੋਇਆ, ਉਸਦਾ ਜ਼ਿੰਮੇਵਾਰ ਕੌਣ ਹੈ, ਕਿਸ ਦੀ ਪੂਰੀ ਪੂਰੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਥੇ ਸੁਰੱਖਿਆ ਮੁਹੱਈਆ ਕਰਾਈ ਜਾਂਦੀ, ਉੱਥੇ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ, ਤਾਂ ਜੋ ਉੱਥੇ ਲੋਕਾਂ ਦੇ ਏਡੇ ਵੱਡੇ ਪੰਜਾਹ ਹਜ਼ਾਰ ਦੇ ਇਕੱਠ ਨੂੰ ਉੱਥੇ ਚੰਗੀ ਤਰ੍ਹਾਂ ਦੇਖ ਰੇਖ ਦੇ ਵਿੱਚ ਉੱਥੇ ਕਿਸੇ ਸਿਸਟਮ ਦੇ ਤਰ੍ਹਾਂ ਇੱਕ ਸਤਸੰਗ ਨੂੰ ਕੀਤਾ ਜਾਂਦਾ।